ਦੇਸ਼ ਦੀ ਲੋਕ ਸਭਾ 'ਚ ਤੂੰ ਬੋਲਿਆ ਸੀ ਤੇ ਦੁਬਾਰੇ ਫੇਰ ਸਵਾਲ ਪੁੱਛਣਾ ਹੈ ਕਿ ਇੱਕ ਗੈਂਗਸਟਰ ਜਿਹੜਾ ਜੇਲ੍ਹ 'ਚ ਬੈਠਾ ਹੀ ਹਜ਼ਾਰਾਂ ਬੰਦੇ ਨੂੰ ਮਰਵਾ ਰਿਹਾ, ਕੀ ਇਹ ਹਿੰਦੁਸਤਾਨ ਹੈ? ਕੀ ਇਹ ਮੋਦੀ ਦਾ ਰਾਜ ਹੈ? ਪੁੱਛੋ ਮੋਦੀ ਨੂੰ। ਇਹ ਗੱਲ ਕਹਿ ਰਿਹਾ ਸੀ ਉਹ। ਭਗਵੰਤ ਮਾਨ ਸਾਹਿਬ ਦੀ ਤਾਂ ਗੱਲ ਹੀ ਨਾ ਕਰੋ, ਇਹਨੇ ਤਾਂ ਸਾਡੇ Punjab ਦਾ ਜਿਹੜਾ ਬੇੜਾ ਗਰਕ ਹੋ ਗਿਆ ਹੈ। ਅੱਜ ਲਾਅ ਐਂਡ ਆਰਡਰ ਨਾਮ ਦੀ ਕੋਈ Punjab ਦੇ ਵਿੱਚ ਚੀਜ਼ ਹੀ ਨਹੀਂ ਹੈ। ਲੇਕਿਨ ਇਹ ਜਿਹੜੇ ਗੈਂਗਸਟਰ ਹੈ, ਜਿਹੜੇ ਬਾਹਰੋਂ ਬਹਿ ਕੇ ਆਪਰੇਟ ਕਰ ਰਹੇ ਹੈ, ਤੁਸੀਂ ਰੋਜ਼ ਅਮਰੀਕਾ ਦੇ ਦੌਰੇ ਤੋਂ ਜਾਂਦੇ ਆ, ਲਿਆਓ ਉਹਨਾਂ ਨੂੰ ਫੜ ਕੇ ਇੱਥੇ। ਉਹ ਅਮਰੀਕਾ ਤੋਂ ਬੈਠੇ ਇੱਥੇ ਲੋਕਾਂ ਦੀ ਫਿਰੌਤੀ ਦੇ ਦਿੰਦੇ ਆ। ਅੱਛਾ, ਨਵੀਂ ਕਹਾਣੀ ਤੁਹਾਨੂੰ ਸੁਣਾਉਣਾ, ਜਿਹੜਾ ਬੀਜੇਪੀ ਵਾਲਿਆਂ ਨੇ ਇੱਕ ਨਵਾਂ ਕਾਨੂੰਨ ਬਣਾਤਾ ਗੁਜਰਾਤ 'ਚ ਇਸੇ ਲਾਰੈਂਸ ਬਿਸ਼ਨੋਈ ਦੇ ਵਾਸਤੇ। ਅੱਜ ਸਵਾਲ ਕਰਿਓ ਤੁਸੀਂ ਬੀਜੇਪੀ ਦੇ ਪ੍ਰਧਾਨ ਨੂੰ ਕਿ ਸਾਬਰਮਤੀ ਜੇਲ੍ਹ 'ਚ ਬੈਠਾ ਲਾਰੈਂਸ ਬਿਸ਼ਨੋਈ, ਜਿਹਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਨਹੀਂ ਆ ਸਕਦੇ, ਕਾਨੂੰਨ ਬਣਾਤਾ ਉੱਥੋਂ ਦੀ ਸਟੇਟ ਨੇ, ਗੁਜਰਾਤ ਦੀ ਨੇ, ਕਿ ਉਹਨੂੰ ਤੁਸੀਂ ਬਾਹਰਲੀ ਸਟੇਟ ਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ। ਪਹਿਲਾਂ ਤਾਂ Punjab ਪੁਲਿਸ ਲਿਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨੂੰ ਪੁੱਛਗਿੱਛ ਕਰ ਸਕਦੀ ਸੀ, ਲੇਕਿਨ ਹੁਣ ਪੁੱਛਗਿੱਛ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਹੈ।
ਉਹਦੇ ਪਿੱਛੇ ਦਾ ਕਾਰਨ ਕੀ ਸੀ?
ਕੀ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਗੁਜਰਾਤ ਦੀ ਸਰਕਾਰ ਨੂੰ, ਬੀਜੇਪੀ ਵਾਲਿਆਂ ਨੂੰ ਇਸ ਗੱਲ ਦਾ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਦੁਸ਼ਮਣ ਤਾਂ ਸਾਡੇ ਘਰੇ ਬੈਠਾ ਸਾਨੂੰ ਨਸ਼ਟ ਕਰ ਰਿਹਾ, ਇਹੋ ਜਿਹੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਉੱਥੋਂ ਵਾਰਦਾਤ ਨੂੰ ਅੰਜਾਮ ਦੇ ਰਹੇ, ਫਿਰ ਉਹ ਸਾਬਰਮਤੀ ਦੀ ਜੇਲ੍ਹ 'ਚ ਹੈ, ਫਿਰ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ? ਵੈਸੇ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ। ਸੋ ਮੈਂ ਸਮਝਦਾ Punjab ਦਾ law and order Bhagwant Singh Mann Aam Aadmi ਸਰਕਾਰ ਨੇ ਬੇੜਾ ਗਰਕ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹਦੇ ਕੰਨ ਤੇ ਜੂੰ ਨਹੀਂ। ਮੈਂ ਕਿਹਾ ਸੀ, ਮੈਂ ਕਿਹਾ ਉਹਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਆਉਣੇ ਨੂੰ ਤੁਸੀਂ ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ, ਉਹਨੂੰ ਇੰਨੀ ਪ੍ਰੋਡਕਸ਼ਨ ਦੇ ਕੇ ਪ੍ਰੋਟੈਕਸ਼ਨ ਦੇ ਕੇ ਕਿ ਉਹਦੇ ਨਾਲ ਆਈਜੀ, ਡੀਆਈਜੀ, ਐਸਪੀ, ਬੁਲੇਟ ਪ੍ਰੂਫ ਗੱਡੀਆਂ, ਕੀ ਚਾਹੁੰਦੇ ਹੋ ਤੁਸੀਂ? ਉਹਦੇ ਸ਼ਰੇਆਮ ਉਸ ਬੰਦੇ ਦੀਆਂ ਪ੍ਰੈਸ ਕਾਨਫਰੰਸਸ ਹੋਈਆਂ, ਕੀ ਕੋਗਨੀਜੈਂਸ ਲਿਆ ਦੇਸ਼ ਦੀ ਸਰਕਾਰ ਨੇ? ਕਿ ਕੇਵਲ ਕਾਂਗਰਸੀਆਂ ਤੇ ਆਪੋਜੀਸ਼ਨ ਪਾਰਟੀਆਂ ਤੇ ਤੁਸੀਂ ਪਰਚੇ ਦਰਜ ਕਰਦੇ ਹੋ? ਮੈਂ Punjab ਦੀ ਸਰਕਾਰ ਔਰ ਦੇਸ਼ ਦੀ ਸਰਕਾਰ ਨੂੰ ਪੂਰਨ ਇਸ ਗੱਲ ਤੇ ਕੋਸਦਾ ਹਾਂ ਔਰ ਅੱਜ ਮੈਂ ਨਿੰਦਾ ਕਰਦਾ ਕਰਮਵੀਰ ਸ਼ਰਕਾ ਜੀ। ਕੀ ਕਸੂਰ ਹੈ ਇਹਦੇ ਭਰਾ ਦਾ, ਡਾਕਟਰ ਦਾ, ਜਿਹੜਾ ਵਿਚਾਰਾ ਚੀਕਾਂ ਮਾਰ ਮਾਰ ਕੇ ਰੋ ਰਿਹਾ ਔਰ ਮੈਨੂੰ ਕਹਿੰਦਾ ਸਹੁੰ ਹੈ ਤੈਨੂੰ ਤੇਰੇ ਪਰਿਵਾਰ ਦੀ ਜੇ ਤੂੰ ਉੱਥੇ ਖੜਾ ਹੋ ਕੇ ਸਵਾਲ ਨਾ ਪੁੱਛੇ। ਬੰਦਾ ਚਲਾ ਗਿਆ, ਕੀ ਰਹੇਗਾ ਉਹਦਾ?
ਤੁਹਾਡਾ ਕੋਈ ਇਸ ਮੁੱਦੇ ਨੂੰ ਲੈ ਕੇ।
ਮੈਂ ਤਾਂ ਲੋਕ ਸਭਾ, ਦੇਖੋ ਗੱਲ ਇਹ ਹੈ ਵੀ ਲੜਾਈ ਅਸੀਂ ਲੜ ਵੀ ਰਹੇ ਹਾਂ ਔਰ ਲੜਾਂਗੇ ਵੀ ਜਾ ਕੇ ਲੋਕ ਸਭਾ ਦੇ ਵਿੱਚ, ਲੇਕਿਨ ਜਦੋਂ ਬੰਦਾ ਚਲਾ ਗਿਆ ਉਸ ਤੋਂ ਬਾਅਦ ਪੈਰਵਾਈ ਹੁੰਦੀ ਹੈ। ਕਿਹੜਾ ਪ੍ਰਸ਼ਾਸਨੀ ਇੱਥੇ ਬੰਦਾ ਨੌ ਵਜੇ ਕਿਆ ਅੰਤਿਮ ਸੰਸਕਾਰ ਕਰਨਾ, ਕੋਈ ਸਰਕਾਰ ਦਾ ਨੁਮਾਇੰਦਾ ਕੱਲ ਆ ਕੇ ਤੁਸੀਂ ਬੰਦੇ ਮਰੇ ਤੇ ਆ ਕੇ ਆ ਕੇ ਅਫਸੋਸ ਜ਼ਾਹਿਰ ਕਰ ਦਿੰਦੇ ਹੋ। ਕਿੰਨੇ ਲੋਕ ਮਰ ਗਏ ਯਾਰ, ਕਿੰਨੇ ਕਦੇ ਅਫਸੋਸ ਜ਼ਾਹਿਰ ਕਰੋਗੇ? ਹੁਣ ਰੋਕਦੇ ਕਿਉਂ ਨਹੀਂ? ਮੈਂ ਕੱਲ ਗਿਆ ਸੀ, ਮੈਂ ਕਿਹਾ ਪੰਜ ਦਿਨ ਦੇ ਦਿਓ, ਸਾਰੇ ਉਡਾ ਦਿਆਂਗੇ।
ਇਹ ਸਰਕਾਰਾਂ ਪਹਿਲੀਆਂ ਵੀ ਸੀਗੀਆਂ। ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਪੁਲਿਸ ਦੀ ਪਕੜ ਹੋਣੀ ਚਾਹੀਦੀ ਹੈ। ਕੋਈ ਪੁਲਿਸ ਦਾ ਡਰ ਹੀ ਨਹੀਂ ਰਿਹਾ, ਕੋਈ ਸਰਕਾਰ ਦਾ ਡਰ ਹੀ ਨਹੀਂ ਰਿਹਾ। ਸ਼ਰੇਆਮ ਦਿਨ ਦਿਹਾੜੇ ਇਹ ਜਾਣ ਬੁੱਝ ਕੇ ਟੈਰਰ ਫੈਲਾਉਣ ਦੀ ਗੱਲ ਕੀਤੀ ਗਈ ਹੈ ਕਿ ਦਿਨ ਦਿਹਾੜੇ ਮਾਰੋ, ਬਾਰੀਆਂ ਗੋਲਾ ਮਾਰੋ, ਕਿਹੜਾ ਵਪਾਰੀ ਬਾਹਰ ਆਊਗਾ ਬਈ? ਕੌਣ Punjab 'ਚ ਵਪਾਰ ਕਰੇਗਾ ਬਈ? ਜਾਨ ਮਾਲ ਨਹੀਂ ਸੁਰੱਖਿਅਤ ਹੈ। ਸ਼ਰਮ ਹੋਣੀ ਚਾਹੀਦੀ ਹੈ। ਮੈਂ ਸਮਝਦਾ ਕਿ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਰਿਜ਼ਾਈਨ ਕਰਕੇ ਦੁਬਾਰੇ ਚੁਣਾਵ ਹੋਣਾ ਚਾਹੀਦਾ, DGP ਨੂੰ ਅਸਤੀਫਾ ਦੇਣਾ ਚਾਹੀਦਾ ਇਸ ਕਰਕੇ।